ਜਦੋਂ ਜੇਬ 'ਚ ਪੈਸੇ ਹੁੰਦੇ ਨੇ ਤਾਂ ਲੋਕ ਪੁੱਛਦੇ ਨੇ, "ਤੁਸੀਂ ਕਿਵੇਂ ਹੋ?" ਜਦੋਂ ਹੋ ਜਾਓਗੇ ਤੁਸੀਂ ਕੰਗਾਲ, ਕੋਈ ਨਹੀਂ ਪੁੱਛਣ ਆਵੇਗਾ ਕੀ ਹੈ ਤੁਹਾਡਾ ਹਾਲ। ਜਦੋਂ ਤੁਹਾਡੇ ਕੋਲ ਪੈਸਾ ਹੁੰਦਾ ਹੈ, ਲੋਕ ਪੁੱਛਦੇ ਨੇ, "ਤੁਸੀਂ ਕਿਵੇਂ ਹੋ?" ਤੇ ਜਦੋਂ ਪੈਸਾ ਨਹੀਂ ਹੁੰਦਾ, ਲੋਕ ਪੁੱਛਦੇ ਨੇ, "ਤੁਸੀਂ ਕੌਣ ਹੋ?" ਬਸ ਇੱਕ ਲਫ਼ਜ਼ ਬਦਲਦਾ ਹੈ, ਕਿਵੇਂ ਦਾ ਕੌਣ ਹੋ ਜਾਂਦਾ ਹੈ, ਤੇ ਦੋਹਾਂ ਦੇ ਸਪੈਲਿੰਗ ਇੱਕੋ ਜਿਹੇ ਨੇ। ਲੈਟਰ ਇੱਧਰ ਉੱਧਰ ਕਰਨੇ ਨੇ। ਅੰਦਰ ਕੀ ਹੈ ਜੇਬ 'ਚ ਬੈਂਕ ਦਾ, ਉਹਦੇ ਹਿਸਾਬ ਨਾਲ ਹੈ। ਭਰੀ ਹੈ? ਹਾਂ ਭਰਾ। ਕੰਗਾਲ ਹੈ? ਕੌਣ ਹੈ ਭਰਾ? ਐਸੇ ਲਈ ਮੈਂ ਕਈ ਵਾਰੀ ਕਹਿੰਦਾ, ਮੇਰੇ ਨਾਲ ਤਾਂ ਐਸਾ ਹੀ ਹੋਇਆ ਹੈ। ਜਿਨ੍ਹਾਂ ਦੇ ਨਾਂ ਆਉਂਦੇ ਸੀ ਨਾ ਜਵਾਬ, ਉਹਨਾਂ ਦੇ ਸਲਾਮ ਆਉਣ ਲੱਗ ਪਏ। ਮੇਰਾ ਵੇਲਾ ਕੀ ਬਦਲਿਆ, ਮੇਰੇ ਨਾਂ ਦੇ ਪੇੜ ਤੇ ਆਮ ਆਉਣ ਲੱਗ ਪਏ। ਤੁਸੀਂ ਮੰਨੋਗੇ? ਮੈਂ ਕਹਿ ਰਿਹਾ ਹਾਂ, ਕੀ ਹੋ ਰਿਹਾ ਹੈ? 26 ਸਾਲ ਕੱਢੇ, ਕੋਈ ਨਹੀਂ ਆਇਆ ਪੁੱਛਣ ਭਰਾ। ਅਚਾਨਕ ਕਿਉਂ ਇਹ ਪਿਆਰ, ਮੁਹੱਬਤ, ਇਸ਼ਕ? ਭਰਾ ਜੀ, ਤੁਸੀਂ ਬਹੁਤ ਜ਼ਬਰਦਸਤ ਹੋ। ਮੈਂ ਕਹਿ ਰਿਹਾ, ਕੀ ਹੋਇਆ? ਮੈਂ ਇੱਥੇ 26 ਸਾਲ ਤੋਂ ਹੀ ਹਾਂ। ਸਭ ਵਕਤ ਦਾ ਖੇਡ ਹੈ ਦੋਸਤੋ, ਸਭ ਵਕਤ ਦਾ ਖੇਡ ਹੈ। ਵਕਤ ਬਦਲਦਾ ਹੈ ਤੇ ਦੁਨੀਆ ਬਦਲਦੀ ਹੈ। ਚੰਗਾ ਵਕਤ ਹੁੰਦਾ ਹੈ, ਲੋਕ ਤੁਹਾਡੇ ਨਾਲ ਹੁੰਦੇ ਨੇ। ਵਕਤ ਇੱਕੋ ਜਿਹਾ ਨਹੀਂ ਰਹਿੰਦਾ, ਕੋਈ ਪਰਵਾਹ ਨਹੀਂ ਕਰਦਾ, ਕੋਈ ਪਰਵਾਹ ਨਹੀਂ ਕਰਦਾ। ਵਕਤ ਜਦੋਂ ਅੱਖਾਂ ਫੇਰ ਲੈਂਦਾ ਹੈ ਤੇ ਸ਼ੇਰ ਨੂੰ ਵੀ ਕੁੱਤਾ ਗੇਰ ਲੈਂਦਾ ਹੈ। ਸ਼ੇਰ ਉਹ ਜੋ ਚੰਗੇ ਵਕਤ 'ਚ ਗਰਜਦਾ ਸੀ, ਪਰ ਜਦੋਂ ਵਕਤ ਅੱਖਾਂ ਫੇਰ ਲੈਂਦਾ ਹੈ, ਸ਼ੇਰ ਨੂੰ ਵੀ ਕੁੱਤਾ ਘੇਰ ਲੈਂਦਾ ਹੈ। ਉਸ ਦਿਨ ਕੁੱਤੇ ਦੀ ਚਲਦੀ ਹੈ ਤੇ ਸ਼ੇਰ ਬੈਠਾ ਰਹਿੰਦਾ ਹੈ। ਸੱਚੇ ਰਿਸ਼ਤੇ ਉਹ ਹੁੰਦੇ ਨੇ ਜੋ ਵਕਤ ਨਾਲ ਨਹੀਂ, ਤੁਹਾਡੇ ਨਾਲ ਜੁੜੇ ਹੁੰਦੇ ਨੇ। ਤੁਹਾਡੇ ਬਦਲੇ ਹੋਏ ਵਕਤ ਨਾਲ ਜੋ ਰਿਸ਼ਤਾ ਹੈ, ਉਹ ਰਿਸ਼ਤਾ ਝੂਠਾ ਹੈ। ਤੁਹਾਡੇ ਨਾਲ ਜੋ ਰਿਸ਼ਤਾ ਹੈ, ਉਹ ਰਿਸ਼ਤਾ ਸੱਚਾ ਹੈ। ਅੱਜ ਤੁਸੀਂ ਮਸ਼ਹੂਰ ਹੋ ਤੇ ਵੀ ਤੁਹਾਡੇ ਨਾਲ ਨੇ, ਮਸ਼ਹੂਰ ਨਹੀਂ ਹੋ ਤੇ ਵੀ ਤੁਹਾਡੇ ਨਾਲ ਨੇ, ਬੈਂਕ ਅਕਾਊਂਟ ਭਰਿਆ ਹੈ ਤੇ ਵੀ ਤੁਹਾਡੇ ਨਾਲ ਨੇ, ਬੈਂਕ ਅਕਾਊਂਟ ਖਾਲੀ ਹੈ ਤੇ ਵੀ ਤੁਹਾਡੇ ਨਾਲ ਨੇ। ਲੋਕ ਤੁਹਾਡੇ ਨਾਲ ਹੁੰਦੇ ਨੇ, ਭਾਵੇਂ ਵਕਤ ਚੰਗਾ ਹੋਵੇ ਜਾਂ ਬੁਰਾ ਹੋਵੇ, ਉਹਨਾਂ ਨੂੰ ਸੱਚੇ ਰਿਸ਼ਤੇ ਕਹਿੰਦੇ ਨੇ। ਐਸੇ ਲਈ ਮੈਂ ਕਈ ਵਾਰੀ ਕਹਿੰਦਾ ਹਾਂ, ਜੋ ਸੁੱਖ 'ਚ ਨਾਲ ਦਿੰਦੇ ਨੇ, ਉਹਨਾਂ ਨੂੰ ਰਿਸ਼ਤੇ ਕਹਿੰਦੇ ਨੇ, ਪਰ ਜੋ ਦੁੱਖ 'ਚ ਨਾਲ ਦਿੰਦੇ ਨੇ, ਉਹਨਾਂ ਨੂੰ ਫਰਿਸ਼ਤੇ ਕਹਿੰਦੇ ਨੇ। ਸਿਰਫ ਰਿਸ਼ਤਿਆਂ ਨਾਲ ਨਹੀਂ ਚੱਲਦੀ ਲਾਈਫ, ਸਿਰਫ ਰਿਸ਼ਤਿਆਂ ਨਾਲ ਨਹੀਂ ਚੱਲਣ ਵਾਲੀ ਲਾਈਫ। ਰਿਸ਼ਤੇ ਜਦੋਂ ਚੰਗਾ ਚੱਲਦਾ ਹੈ, ਸਭ ਹੁੰਦੇ ਨੇ, ਜਦੋਂ ਬੁਰਾ ਚੱਲਦਾ ਹੈ, ਉਹ ਫਰਿਸ਼ਤੇ ਹੁੰਦੇ ਨੇ।